Jungle. Audio Jungle.
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਪੂਰੇ ਸੂਬੇ ਅੰਦਰ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਪਿਛਲੇ ਦਿਨੀ ਵੀ ਤੁਸੀਂ Malwa mv tv ਤੇ ਤੀਆਂ ਦੀਆਂ ਤਸਵੀਰਾਂ ਦੇਖੀਆਂ ਸੀ ਤੇ ਅੱਜ ਮੁੜ ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਭਵਾਨੀਗੜ੍ਹ ਵਿਖੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਗਾਂਧੀ ਨਗਰ ਵਿਖੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਮੀਨਾ ਮਹੰਤ ਜੋ ਕਿ ਅਕਸਰ ਸਮਾਜ ਸੇਵਾ ਕਰਦੇ ਦੇਖੇ ਜਾਂਦੇ ਨੇ ਤੇ ਅੱਜ ਉਹਨਾਂ ਨੇ ਤੀਆਂ ਦਾ ਇਹ ਤਿਉਹਾਰ ਮਨਾਉਣ ਦਾ ਫੈਸਲਾ ਕੀਤਾ ਤੇ ਇਸ ਮੌਕੇ ਤੇ ਉਹਨਾਂ ਨੇ ਲੜਕੀਆਂ ਨੂੰ ਇੱਕ ਸੂਟ ਦੇ ਨਾਲ ਦੋ ਸੌ ਰੁਪਈਆ ਵੀ ਦਿੱਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਇੱਕ ਸੂਟ ਦੇ ਨਾਲ ਦੋ ਸੌ ਰੁਪਈਆ ਕੱਲੀ ਕੱਲੀ ਬੱਚੀ ਨੂੰ ਦਿੱਤਾ ਜਾ ਰਿਹਾ ਹੈ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬੀ ਕਲਚਰ ਤੋਂ ਨਵੀਂ ਪੀੜ੍ਹੀ ਨੂੰ ਜਾਣੂ ਕਰਾਉਣ ਦੇ ਲਈ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ ਹੈ ਅਤੇ ਆਲਾ ਦੁਆਲਾ ਜਿਹੜਾ ਸਾਡਾ ਉੱਥੇ, ਕਿਉਂਕਿ ਹਰ ਇੱਕ ਪਿੰਡ 'ਚ, ਹਰ ਇੱਕ ਨਗਰ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ। ਸੋ ਇਹ ਉਪਰਾਲਾ ਉਚੇਚੇ ਤੌਰ ਤੇ ਗਾਂਧੀ ਨਗਰ ਭਵਾਨੀਗੜ੍ਹ ਵਿਖੇ ਕੀਤਾ ਗਿਆ। ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ। ਬੀਬੀਆਂ ਤੀਆਂ ਮਨਾ ਰਹੀਆਂ ਨੇ, ਨੱਚ ਰਹੀਆਂ ਨੇ, ਬੋਲੀਆਂ ਪਾਈਆਂ ਜਾ ਰਹੀਆਂ ਨੇ। ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਆਜੋ ਤੁਸੀਂ ਵੀ ਸੁਣ ਲਓ।
ਮੈਨੂੰ ਨੱਚਦੀ ਵੇਖਣਾ ਜੇ ਮੁੰਡਿਆ, ਤੂੰ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ ਚਾਂਦੀ ਦਾ, ਲੱਕੜ ਝੁਮਰਾ ਜਾਂਦੀ ਦਾ ਵੇ, ਲੱਕੜ ਲੈ ਮਜ਼ਾਕਨ ਜਾਂਦੀ ਦਾ। ਅਸਾਂ ਕੁੜੀ ਨਾ ਤੇਰੀ ਤੋਰ ਨੀ ਦੇਖਣੀ, ਅਸਾਂ ਕੁੜੀ ਨਾ ਤੇਰੀ ਤੋਰ ਨੀ ਦੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਨੀ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਲੱਗੀਆਂ ਤੀਆਂ ਜ਼ੋਰ ਲੱਗੀਆਂ, ਜੋਰਾਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਕੋਕੜੀ ਤੇ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣ, ਤੇਰਾ ਮੇਰਾ ਬਣ ਜਾਣਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਵੇਚ ਮੁੰਡਿਆ। ਪੋਣ ਇਧਰ ਆਰਾ ਪੋਣ, ਇਧਰ ਲਾਲ ਪੋਣ, ਮੇਰੇ ਬਾਪ ਦਾ ਜਵਾਈ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਬੜਾ ਸੋਹਣਾ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ, ਕਦੇ ਹਾਂ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ, ਕਿਹੜਾ ਦੇ।
ਓ ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਕਿਹੜਾ ਤੇ ਤੂੰ ਪਰ ਲੰਬੀ ਨਹੀਂ ਓ ਬਾਹ ਕਰਨੀ, ਕਿਹੜਾ ਤੇ ਤੂੰ ਪਰ ਲੰਬੀ ਨਹੀਂ ਓ ਬਾਹ ਕਰਨੀ। ਓ ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਗੱਭਰੂ ਸ਼ੌਕੀਨ ਵਿਆਹ ਕੇ ਲੈ ਜਾਊਗਾ, ਨੀ ਕੋਈ ਗੱਭਰੂ ਸ਼ੌਕੀਨ ਵਿਆਹ ਕੇ ਲੈ ਜਾਊਗਾ, ਕੋਈ ਗੱਭਰੂ ਸ਼ੌਕੀਨ ਵਿਆਹ ਕੇ ਲੈ ਜਾਊਗਾ।
ਮੁੰਡਿਆ ਗੁੱਸੇ ਦਾ ਗਾਰਾ ਜੀ ਕੰਦਰ ਮੈਂ ਖੜਕਾਉਣੀਆਂ, ਮੁੰਡਿਆ ਗੁੱਸੇ ਦਾ ਗਾਰਾ ਜੀ ਕੰਦਰ ਮੈਂ ਖੜਕਾਉਣੀਆਂ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਤੋੜ ਤੋੜ ਸੀਟੀਆਂ ਵਜਾ।
ਬਹੁਤ ਵਧੀਆ। ਅਸੀਂ ਸਾਰੀਆਂ ਕੁੜੀਆਂ ਮਿਲ ਕੇ ਮੀਨਾ ਆਂਟੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਪਣੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਸਾਡੀ ਕੁੜੀਆਂ ਲਈ ਬਹੁਤ ਸਪੈਸ਼ਲ ਪ੍ਰੋਗਰਾਮ ਕੀਤਾ, ਸਾਨੂੰ ਸੂਟ ਦਿੱਤੇ, ਦੋ ਦੋ ਸੌ ਰੁਪਈਆ ਦਿੱਤਾ। ਬਹੁਤ ਵਧੀਆ ਫੀਲ ਹੋਇਆ, ਇਹਨਾਂ ਨੇ ਬਹੁਤ ਵਧੀਆ ਕੀਤਾ ਜੀ।
ਅੱਜ ਦੇ ਬਿਜ਼ੀ ਸਮੇਂ ਦੇ ਵਿੱਚ ਸਾਰਾ ਅਸੀਂ ਕਹਿ ਸਕਦੇ ਬਿਜ਼ੀ ਰਹਿੰਦੇ ਨੇ, ਪਰ ਕੁਝ ਸਮਾਂ ਕੱਢ ਕੇ ਇਕੱਠੇ ਹੋਏ, ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ।
ਜੀ, ਬਹੁਤ ਵਧੀਆ ਲੱਗਿਆ। ਬਹੁਤ ਸਾਰੇ ਅਸੀਂ ਇਕੱਠੇ ਕੀਤੇ ਸਾਰੀਆਂ ਕੁੜੀਆਂ, ਕਿਉਂਕਿ ਅੱਜ ਕੱਲ੍ਹ ਬਿਜੀ ਸ਼ਡਿਊਲ ਹੈ, ਕੋਈ ਨਿਕਲਦਾ ਨਹੀਂ ਹੈ ਘਰੋਂ। ਅੱਜ ਅਸੀਂ ਸਾਰਿਆਂ ਨੂੰ ਰਲ ਕੇ ਇਕੱਠਾ ਕੀਤਾ ਹੈ, ਜੋ ਅੱਜ ਨੱਚ ਰਹੀਆਂ ਨੇ, ਗਾ ਰਹੀਆਂ ਨੇ, ਖੁਸ਼ੀ ਮਨਾ ਰਹੀਆਂ ਨੇ।
ਤਾਂ ਅੱਜ ਇੱਕ ਜਗ੍ਹਾ ਤੇ ਇਕੱਠੇ ਹੋਏ ਹੋ ਤਾਂ ਲੱਗਦਾ ਵੀ ਪੁਰਾਣਾ ਸੱਭਿਆਚਾਰ ਯਾਦ ਆਉਂਦਾ ਸੀ?
ਹਾਂਜੀ, ਬਿਲਕੁਲ ਯਾਦ ਆਉਂਦਾ, ਬਿਲਕੁਲ। ਅੱਜ ਕੱਲ੍ਹ ਕੋਈ ਵੀ ਇਕੱਠਾ ਨਹੀਂ ਹੁੰਦਾ, ਸਿਰਫ ਤੀਆਂ ਵਗੈਰਾ ਤੇ ਹੀ ਇਕੱਠੇ ਹੁੰਦੇ ਨੇ। ਇਸੇ ਲਈ ਸਭ ਨੂੰ ਖੁਸ਼ੀ ਆਈ, ਵਧੀਆ ਵੀ ਤੀਆਂ ਮਨਾਈਆਂ ਗਈਆਂ ਨੇ।
ਮੈਂ ਇਹ ਕਹਿਣਾ ਚਾਹੂੰਗੀ, ਮੇਰਾ ਨਾਮ ਮੀਨਾ ਮਹੰਤ ਹੈ, ਭਵਾਨੀਗੜ੍ਹ ਗਾਂਧੀ ਨਗਰ 'ਚ।
ਇਹ ਸਾਡੇ ਗਾਂਧੀ ਨਗਰ ਦੇ ਸਾਰੇ ਗਲੀ ਮੁਹੱਲੇ ਵਾਲਿਆਂ ਨੇ ਰਲ ਕੇ ਤੀਆਂ ਕਰਵਾਈਆਂ ਨੇ। ਇਹ ਚਲੋ ਕੁੜੀਆਂ ਦਾ ਸ਼ੌਂਕ ਪੂਰਾ ਹੋ ਜਾਂਦਾ, ਬੱਚਿਆਂ ਦਾ ਸ਼ੌਂਕ ਪੂਰਾ ਹੋ ਜਾਂਦਾ, ਬੱਚੇ ਇਕੱਠੇ ਹੋ ਜਾਂਦੇ ਨੇ, ਥੋੜੀ ਦੇਰ ਆਪਣਾ ਮਨ ਖੁਸ਼ ਕਰ ਲੈਂਦੇ ਨੇ, ਨੱਚ ਲੈਂਦੇ ਨੇ, ਗਾ ਲੈਂਦੇ ਨੇ। ਵੈਸੇ ਪੁਰਾਣਾ ਤਿਉਹਾਰ ਵੀ ਹੈ ਤੀਆਂ ਦਾ, ਜੋ ਪੁਰਾਣਾ ਤਿਉਹਾਰ ਹੈ ਉਹ ਅਸੀਂ ਮਨਾਇਆ ਹੈ ਤੇ ਅਸੀਂ ਆਪਣੇ ਵੱਲੋਂ, ਮੈਂ ਆਪਣੇ ਵੱਲੋਂ ਇਹਨਾਂ ਨੂੰ ਕੁੜੀਆਂ ਨੂੰ ਸਨਮਾਨਿਤ ਕੀਤਾ ਹੈ। ਇੱਕ ਇੱਕ ਸੂਟ ਤੇ ਦੋ ਦੋ ਸੌ ਰੁਪਈਆ ਸਾਰੀਆਂ ਕੁੜੀਆਂ ਨੂੰ ਇਹਨਾਂ ਨੂੰ ਦਿੱਤੇ ਨੇ।
ਕਿਵੇਂ ਦੇਖਦੇ ਹੋ, ਸੱਭਿਆਚਾਰ ਲਗਾਤਾਰ ਘਟਦਾ ਜਾ ਰਿਹਾ, ਪਰ ਲੱਗਦਾ ਇਹਨਾਂ ਦਿਨਾਂ ਦੇ ਵਿੱਚ ਆ ਕੇ ਪੰਜਾਬੀ ਸੱਭਿਆਚਾਰ ਜਿਹੜੀਆਂ ਕੁੜੀਆਂ ਨੇ ਇੱਕ ਜਗ੍ਹਾ ਤੇ ਇਕੱਠੀਆਂ ਹੋਈਆਂ?
ਨਹੀਂ ਨਹੀਂ, ਇਸੇ ਕਰਕੇ ਤਾਂ ਸੱਭਿਆਚਾਰਕ ਯਾਦ ਕਰਾਉਣ ਵਾਸਤੇ ਤਾਂ ਇਹਨਾਂ ਨੂੰ ਕੁੜੀਆਂ ਨੂੰ ਇਕੱਠੀਆਂ ਕੀਤਾ ਹੈ। ਕਿਉਂਕਿ ਇਹਨਾਂ ਨੂੰ ਕੁੜੀਆਂ ਨੂੰ ਇਕੱਠੀਆਂ ਕੀਤਾ ਹੈ, ਸੱਭਿਆਚਾਰਕ ਜਿੰਦਾ ਰਹੇ, ਸੱਭਿਆਚਾਰਕ ਜਿੰਦਾ ਰੱਖਣ ਵਾਸਤੇ ਤਾਂ ਹੀ ਤੀਆਂ ਲਵਾਈਆਂ ਨੇ ਇਹਨੂੰ, ਕਿਉਂਕਿ ਪੁਰਾਣਾ, ਬਹੁਤ ਪੁਰਾਣਾ ਤਿਉਹਾਰ ਕਹਿੰਦੇ ਨੇ ਤੀਆਂ ਨੂੰ, ਪੁਰਾਣਾ ਤਿਉਹਾਰ ਕਹਿੰਦੇ ਨੇ। ਇਸੇ ਕਰਕੇ ਹੁਣ ਵੀ ਇਹ ਤੇ ਨਵਾਂ ਤਿਉਹਾਰ ਹੈ, ਇਹ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਤਾਂ ਹੀ ਕੁੜੀਆਂ ਨੂੰ ਇਕੱਠਾ ਕੀਤਾ, ਕਿਉਂਕਿ ਕੁੜੀਆਂ ਬਹੁਤ ਘੱਟ ਹੋ ਰਹੀਆਂ ਨੇ। ਕੁੜੀਆਂ ਨੇ ਅੱਗੇ ਵੰਸ਼ ਕੁੜੀਆਂ ਨਾਲ ਹੀ ਵਧਣਾ।
ਤਾਂ ਸਮੇਂ ਦੇ ਬਦਲਦੇ ਅਸੀਂ ਕਹਿ ਸਕਦੇ ਹਾਂ ਪਹਿਰਾਵਾ ਬਦਲ ਗਿਆ, ਪਰ ਤੁਸੀਂ ਪੰਜਾਬੀ ਸੂਟ ਦੇ ਕੇ ਜਿਹੜਾ ਸਨਮਾਨ।
ਹਾਂਜੀ ਹਾਂਜੀ, ਪੰਜਾਬੀ ਸੂਟ ਦੇ ਕੇ ਅਸੀਂ ਹੈਗੇ ਪੰਜਾਬ ਦੇ, ਅਸੀਂ ਹੈਗੇ ਪੰਜਾਬ ਦੇ ਤੇ ਅਸੀਂ ਪੰਜਾਬ ਦਾ ਜ਼ਰੂਰੀ ਸਮਝਦੇ ਹਾਂ। ਅਸੀਂ ਇਹ ਨਹੀਂ ਹੈ ਕਿ ਦੂਜਾ ਪਹਿਰਾਵਾ ਜਾਂ ਦੂਜਾ ਉਹ ਕਰੋ, ਤਾਂ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਤਾਂ ਅਸੀਂ ਪੰਜਾਬ ਨੂੰ ਹੀ ਜ਼ਿਆਦਾ ਸਨਮਾਨ ਦਿੰਦੇ ਹਾਂ, ਪੰਜਾਬੀ ਨੂੰ ਜ਼ਿਆਦਾ ਸਨਮਾਨ ਦਿੰਦੇ ਹਾਂ।
ਅੱਜ ਲੱਗਦਾ ਸਾਰੇ ਇਕੱਠੇ ਹੋਏ ਨੇ ਇੱਕ ਜਗ੍ਹਾ ਤੇ, ਤਾਂ ਖੁਸ਼ੀ ਮਿਲੀ ਹੈ ਬਹੁਤ?
ਹਾਂਜੀ, ਬਹੁਤ ਖੁਸ਼ੀ ਮਿਲੀ ਹੈ। ਬਾਕੀ ਇਹ ਕੁੜੀਆਂ ਖੜੀਆਂ ਨੇ, ਇਹਨਾਂ ਨੂੰ ਤੁਸੀਂ ਪੁੱਛੋ।